ਹੈਲੋ।
ਹੈਲੋ।
ਹਾਂਜੀ।
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਠਾਕ ਜੀ, ਬਹੁਤ ਵਧੀਆ।
ਹਾਂਜੀ।
ਠੀਕ ਠਾਕ।
ਤੁਸੀਂ ਸੁਣਾਓ?
ਵਧੀਆ ਵਧੀਆ।
ਕੀ ਬਣ ਡਿਆ ਹੈਗਾ?
ਉਹ ਮੈਂ ਕਪੂਰਥਲੇ ਹਾਂ, ਮਿਸ ਕਰਨ ਤੁਹਾਡੇ ਆਇਆ, ਮੈਂ ਬੈਠਾ ਫੈਮਿਲੀ 'ਚ।
ਮੈਂ ਅੱਗੇ ਬਹੁਤ ਫੋਨ ਕਰ ਰਹੀ ਸੀ ਤੁਹਾਨੂੰ।
ਮੈਂ ਫੈਮਿਲੀ 'ਚ ਬੈਠਾ ਹਾਂ ਨਾ।
ਅੱਛਾ ਅੱਛਾ।
ਆਹ ਤੇ ਫਿਰ ਮੈਂ ਚੁੱਕਿਆ ਨਹੀਂ।
ਅੱਛਾ, ਹੁਣ ਤੁਸੀਂ ਲਾਂਭੇ ਹੋ ਕਿਤੇ?
ਮੈਂ ਕਪੂਰਥਲੇ ਹਾਂ ਤੇ।
ਅੱਛਾ, ਚਲੋ ਠੀਕ। ਕੋਈ ਕੰਮ ਸੀ ਅੱਜ?
ਉਹਨੇ ਸਾਡੀ ਮਾਮੇ ਦੀ ਸਾਡੀ ਸਿਸਟਰ ਉਹਦਾ ਬਿਮਾਰ ਜੀ ਦਾ ਪਤਾ ਲੈਣ ਆਏ।
ਨਹੀਂ, ਤੁਹਾਨੂੰ ਮੈਂ ਇੱਕ ਤਰੀਕਾ ਦੱਸਾਂ?
ਹਾਂਜੀ।
ਜਦੋਂ ਮੈਂ ਫੋਨ ਕਰਦੀ ਹੁੰਦੀ, ਜੇ ਲਾਗੇ ਹੁੰਦੇ ਨਾ ਤੁਸੀਂ, ਪੁੱਛਿਆ ਕਰੋ, ਹਾਂ ਕਿੱਥੋਂ ਬੋਲਦੇ, ਕਿੱਥੇ ਲਾਇਆ ਫੋਨ? ਨਹੀਂ ਕਿਹਾ ਕਰੋ ਰੋਂਗ ਨੰਬਰ ਲੱਗ ਗਿਆ ਭਾਜੀ ਤੁਹਾਡਾ, ਇੰਝ ਹੋਈ।
ਇੱਦਾਂ ਤੁਹਾਨੂੰ ਇੱਦਾਂ ਆਖਿਆ ਕਿ ਨਾ ਬਾਊ ਕਿੱਥੇ ਲਾਇਆ, ਬਾਊ ਕਹਿ ਕਰਾਂਗੇ।
ਹਾਂਜੀ।
ਬਾਊ ਬਾਊ ਵੀ ਬਾਊ ਜੀ ਕਿੱਥੇ ਲਾਇਆ ਜੋ?
ਹਾਂਜੀ ਹਾਂਜੀ ਹਾਂਜੀ।
ਹਾਂ।
ਹਾਂ, ਠੀਕ ਹੈਗਾ, ਠੀਕ ਆ ਗੱਲ।
ਹੂੰ, ਹੋਰ?
ਹੋਰ ਵਧੀਆ। ਤੁਸੀਂ ਕਿਹਾ ਕਰੋ ਬਾਊ ਜੀ ਕਿੱਥੇ ਲਾਇਆ ਵਾ, ਤੇ ਫਿਰ ਮੈਂ ਕਿਹਾ ਕਰੂੰਗੀ ਉਹ ਸੌਰੀ ਰੋਂਗ ਨੰਬਰ ਲੱਗ ਗਿਆ, ਫਿਰ ਫੋਨ ਕਰ ਦਿਓ, ਫਿਰ ਮੈਨੂੰ ਪਤਾ ਲੱਗ ਜੂ ਨਾ ਵੀ ਤੁਸੀਂ ਲਾਗੇ ਆ।
ਉਹ ਫੈਮਿਲੀ ਦੇ ਬੈਠ ਮੈਂ ਤੇ ਰਾਤੀ ਲਾਉਂਦਾ ਰਿਹਾ ਤੁਹਾਡਾ ਕੱਲ ਨਾ ਜਦੋਂ ਤੁਸੀਂ ਲਾਇਆ ਨਾ ਸ਼ਾਮੀ।
ਹਾਂਜੀ।
ਉਹ ਕੁੜੀ ਆ ਮੋਬਾਈਲ ਖਰਾਬ ਸੋਚ ਨਾ ਪਤਾ ਚਾਰਜ ਨਹੀਂ ਤੇ ਮੈਂ ਮੁੜ ਕੇ ਬਣਾਉਣਾ ਪਿਆ, ਬਾਅਦ ਚ ਨਜ਼ਰ ਤੁਹਾਡਾ ਲੱਗਦਾ ਰਿਹਾ।
ਉਹ ਆਹੋ, ਕਿਸੇ ਵੇਲੇ ਨਹੀਂ ਫੋਨ ਲੱਗਦਾ ਹੁੰਦਾ।
ਆ ਲੱਗਦਾ ਰਿਹਾ, ਮੈਂ ਅੱਜ ਨੰਬਰ ਮੌਜੂਦ ਨਹੀਂ, ਮੈਂ ਸਿਰੇ ਲਾਉਂਦਾ ਰਿਹਾ।
ਉਹਨੇ ਕਿਸੇ ਵੇਲੇ ਹੋ ਜਾਂਦਾ ਇਸ ਤਰ੍ਹਾਂ ਹੀ।
ਜਦੋਂ ਲਾਉਣਾ ਮੇਰੇ 9 ਵਜੇ ਤੋਂ ਬਾਅਦ ਮਿਸ ਕਾਲ ਮਾਰਿਆ ਕਰੋ ਘਰ ਜਦੋਂ ਲਾਉਣਾ ਮੈਂ।
ਕਿੰਨੇ ਵਜੇ ਤੋਂ?
9 ਵਜੇ ਤੋਂ ਬਾਅਦ।
9 ਵਜੇ ਤੋਂ?
ਬਾਅਦ ਮਤਲਬ ਵੀ ਘਰ ਹੋਣਾ ਨਾ, ਘਰ ਉਦੋਂ ਮਈਆਂ ਮਈਆਂ ਚੁਣੇ ਨੇ ਤੇ ਫਿਰ ਪਤਾ ਲੱਗਦਾ ਕਿਹਦਾ ਆ।
ਚਲੋ ਜੇ ਮੈਂ ਤੁਹਾਨੂੰ ਫੋਨ ਵੀ ਕੀਤਾ, ਤੁਸੀਂ ਆਪ ਹੀ ਚੁੱਕ ਕੇ ਫੈਮਿਲੀ ਦੇ ਸਾਹਮਣੇ ਹੀ, ਤੁਸੀਂ ਉਹਨਾਂ ਨੂੰ ਵੀ ਨਹੀਂ ਨਾ ਫਿਰ ਸ਼ੱਕ ਪਊਗਾ, ਤੁਸੀਂ ਚੁੱਕ ਕੇ ਕਹਿ ਦਿੱਤਾ ਹਾਂਜੀ ਬਾਊ ਜੀ ਕਿੱਥੇ ਲਾਇਆ?
ਹਾਂ ਹਾਂ।
ਹਾਂ, ਗਲਤ ਲੱਗ ਗਿਆ, ਇਹ ਤੇ ਸਾਡੇ ਪਿੰਡ ਲੱਗ ਗਿਆ ਇੱਥੇ ਉਂਝ ਹੀ।
ਤੁਸੀਂ ਹੁਣ ਤੁਸੀਂ ਕਿੱਥੇ ਜੋ?
ਹਾਂਜੀ, ਮੈਂ ਤੇ ਉੱਥੇ ਤੁਹਾਨੂੰ ਦੱਸਿਆ, ਮੈਂ ਪਟਿਆਲੇ ਪਹੁੰਚ ਗਈ ਹਾਂ ਮੈਂ।
ਅੱਜ ਦੇ ਐਤਵਾਰ ਹੀ ਐਤਵਾਰ ਕਰਨਾ ਸੀ।
ਹਾਂਜੀ।
ਐਤਵਾਰ ਕੀ ਕਰਨਾ ਪਟਿਆਲੇ ਤੋਂ?
ਅੱਜ ਮੈਂ ਐਤਵਾਰ ਪਹੁੰਚੀ ਹਾਂ ਹੁਣ ਇੱਥੇ ਕਿ।
ਹਾਂ। ਅੱਛਾ।
ਆਹੋ, ਮੈਂ ਪਹੁੰਚ ਗਈ, ਹੁਣ ਕੱਲ ਨੂੰ ਜਾਊਂਗੀ ਡਿਊਟੀ ਦੇ ਉੱਤੇ।
ਅੱਛਾ।
ਹਾਂ, ਅੱਜ ਮੈਂ ਹੁਣ ਜਿੱਥੇ ਕੰਮ ਬੜਾ ਵੈਸੇ ਸੈੱਟ ਜੇ ਇੱਥੇ।
ਤੇ ਆ ਜਾਣਾ ਫਿਰ ਖੁਦ।
ਹਾਂਜੀ।
ਟਾਈਮ ਕੱਢ ਕੇ।
ਕੰਮ ਬਹੁਤਾ ਜ਼ਿਆਦਾ ਧਰਮ ਨਾਲ ਸੈੱਟ ਜੇ ਇੱਥੇ ਤੇ ਨਾ ਕੋਈ, ਤੁਸੀਂ ਆਓਗੇ ਤੇ ਵੇਖ ਹੀ ਲੈਣਾ ਤੁਸੀਂ ਨਾਲੇ।
ਕਿੱਥੇ ਕਰਕੇ? ਕੱਲ ਕੱਲ ਨੂੰ
ਪਟਿਆਲੇ ਸ਼ਹਿਰ ਦੇ ਵਿੱਚ ਆ, ਇੱਧਰ ਟਾਊਨ ਲੰਘ ਕੇ ਨਾ ਸਾਰਾ।
ਕੱਲ ਨੂੰ ਆਈਏ ਕੱਲ ਨੂੰ?
ਹਾਂਜੀ।
ਕੱਲ ਨੂੰ ਕੱਢੀਏ ਟਾਈਮ ਫਿਰ?
ਕੀ?
ਟਾਈਮ ਕੱਢਾਂ ਕੱਲ ਨੂੰ ਫਿਰ?
ਨਹੀਂ ਨਹੀਂ, ਕੱਲ ਨੂੰ ਨਹੀਂ।
ਹਾਂ।
ਹਾਲੇ ਮੈਨੂੰ 2-4 ਦਿਨ ਪੈਰ ਜਮਾ ਲੈਣ ਦਿਓ ਨਾ ਇੱਥੇ।
ਅੱਛਾ ਅੱਛਾ।
ਹਾਂ, ਮੈਂ ਜਿਹੜਾ ਸਾਡੇ ਜਿੱਥੇ ਸਾਨੂੰ ਕਮਰੇ ਮਿਲੇ ਆ ਨਾ,
ਹਾਂ ਹਾਂ।
ਉੱਥੇ ਸਾਰੀਆਂ ਤਕਰੀਬਨ ਨਰਸਾਂ ਹੀ ਰਹਿੰਦੀਆਂ ਵਾ ਤੇ ਸਾਰੀਆਂ ਬਹਾਨਾ ਜਿਹਾ ਮਾਰਦੀਆਂ ਵਾ ਵੀ ਸਾਡਾ ਫੈਮਿਲੀ ਮੈਂਬਰ ਆ, ਸਾਡੇ ਰਿਸ਼ਤੇਦਾਰਾਂ ਚੋਂ ਆ ਬੰਦਾ, ਤੇ ਆਉਂਦੇ ਸਾਰੇ ਜੈਨ ਵਾਲੇ ਹੀ ਆ।
ਠੋਕਣ ਹੀ।
ਹਾਂਜੀ।
ਠੋਕੂ ਲਾਉਣ ਹੀ ਆਉਂਦੇ ਆ।
ਦੂਸਰੀਆਂ ਨਰਸਾਂ ਜਿਹੜੀਆਂ ਹੈਗੀਆਂ,
ਹੂੰ।
ਉਹ ਸਾਰੇ ਇਹੋ ਕੰਮ ਵਾਲੇ ਹੀ ਲੋਕ ਆਉਂਦੇ ਆ।
ਹੂੰ।
ਹਾਂਜੀ, ਹੋਰ?
ਠੀਕ ਠਾਕ, ਠੀਕ, ਵਧੀਆ, ਚੜ੍ਹਦੀ ਕਲਾ।
ਚੱਲ ਠੀਕ, ਫਿਰ ਮੈਂ ਸ਼ਾਮਾਂ ਜੀ ਨੂੰ ਫੋਨ ਕਰਦੀ ਆ।
ਖੜਾ ਬੜੀ ਛੇਤੀ ਹੁੰਦਾ।
ਹਾਂਜੀ।
ਖੜਾ ਬੜੀ ਛੇਤੀ ਹੁੰਦਾ, ਮੈਂ ਤੁਹਾਡਾ ਫੋਨ ਆ ਕੇ ਜਦੋਂ ਦਾ।
ਸੱਚੀ ਹੁਣ ਵੀ ਹੋਇਆ?
ਪੂਰਾ ਫੁੱਲ ਗਿਆ, ਝੂਠ ਥੋੜਾ ਮਾਰਾਂ ਤੁਹਾਡੇ ਤੋਂ।
ਹੈਂ?
ਪੂਰਾ ਹੁਣ ਵੀ ਆ ਕੇ।
ਤੁਹਾਡਾ ਭਲਾ ਹੋ ਜਾਵੇ। ਚਲੋ ਇਹ ਨਾ ਹੋਵੇ ਤੁਸੀਂ ਪਹਿਲਾਂ ਹੀ ਖੜਾ ਕਰ ਕਰਕੇ ਸਾਰਾ ਮੁਕਾ ਲਿਓ ਕੰਮ।
ਨਹੀਂ, ਇਹ ਨਹੀਂ ਮੁੱਕਦਾ, ਟੈਟ ਰਹਿੰਦਾ।
ਹਾਂਜੀ।
ਅਸੀਂ ਕਿਹੜੇ ਅਮਲੀ ਪੋਸਤੀ ਆ।
ਨਹੀਂ ਨਹੀਂ, ਪਤਾ ਨਹੀਂ ਜੀ ਹੁੰਦਾ ਉਦੋਂ, ਇਹ ਨਾ ਹੋਵੇ ਮੁੜ ਕੇ ਡਰ ਦੇ ਨਾਲ ਫਿਰ ਸੌਂ ਹੀ ਜਾਵੇ।
ਨਹੀਂ ਸਮਝਦਾ।
ਹੂੰ।
ਵਰਤ ਕੇ ਵੇਖੋ, ਪਤਾ ਲੱਗੂ।
ਆਹੋ, ਵਾਹਵਾ ਤਗੜਾ ਵਾ, ਸ਼ੇਰ ਪਾਲਿਆ ਹੋਇਆ ਕਿ ਨਹੀਂ?
ਪੂਰਾ ਫੁੱਲ।
ਹੈਂ?
ਪੂਰਾ ਫੁੱਲ ਆ।
ਨਹੀਂ, ਸ਼ੇਰ ਮੈਂ ਕਿਹਾ ਚੰਗਾ ਪਲਿਆ ਵਾ।
ਵੀ ਤੁਸੀਂ ਵੇਖ ਲੈਣਾ।
ਚਲੋ ਠੀਕ ਆ ਫਿਰ।
ਹਾਂ।
ਠੀਕ ਆ ਫਿਰ। ਹੋਰ?
ਤੇਰੀ ਯਾਦ ਸਤਾਉਂਦੀ ਯਾਰ, ਕਹਿੰਦੇ ਗਾਣਾ ਉਹਨਾਂ ਦਾ ਨਾ।
ਹੈਂ?
ਗਾਣਾ ਇਹਦਾ ਟੈਲੀ 'ਚ ਤੇਰੀ ਯਾਦ ਆਉਂਦੀ।
ਹਾਂ, ਚੱਲ ਠੀਕ ਆ, ਯਾਦ ਆਉਂਦੀ ਤੁਹਾਨੂੰ?
ਯਾਦ ਆਉਂਦੀ ਕਰਕੇ ਮੈਂ ਲਾਇਆ, ਮੈਂ ਬਾਹਰ ਆ ਗਿਆ ਉੱਥੋਂ ਉਤਰ ਕੇ ਕੋਠੇ ਤੋਂ।
ਚੱਲ ਠੀਕ ਆ ਫਿਰ, ਯਾਦ ਆਉਂਦੀ ਆ ਤੇ ਕੋਈ ਗੱਲ ਨਹੀਂ, ਆਪਾਂ ਤੁਹਾਡਾ ਕਰਦੇ।
ਹਾਂ।
ਤੁਸੀਂ ਪਿਆਰ ਪਿਊਰ ਕਰਦੇ ਹੋ ਮੈਨੂੰ ਪੂਰਾ ਕਿ ਨਹੀਂ ਕਰਦੇ? ਮੈਨੂੰ ਤਾਂ ਲੱਗਦਾ ਤੁਸੀਂ ਗੱਲਾਂ ਹੀ ਕਰਨ ਵਾਲੇ ਹੋ।
ਉਹਦੇ ਨਹੀਂ ਹੁੰਦੀ ਨਹੀਂ।
ਹਾਂ।
ਇਹਦੇ ਵਿੱਚ ਪਾਣੀ ਦਾ ਪਤਾ ਲੱਗੂ ਵੀ ਵੇਖੋ।
ਹਾਂਜੀ।
ਤੇ ਮੁੰਡੇ ਸਹੀ ਗੱਲ ਤੇ ਘੱਟ ਸਹੀ ਹੁੰਦਾ।
ਆਹੋ ਆਹੋ। ਹੋਰ?
ਪਰ ਗੱਲਾਂ ਬਾਤਾਂ ਨਾ ਰੱਖੋ ਸਾਨੂੰ।
ਹਾਂਜੀ।
ਮੈਂ ਗੱਲਾਂ ਬਾਤਾਂ ਨਾ ਰੱਖਿਓ।
ਨਹੀਂ ਲੈ, ਗੱਲਾਂ ਬਾਤਾਂ ਰੱਖਣੀਆਂ ਹੁੰਦੀਆਂ ਤੇ ਫਿਰ ਮੈਂ ਮੁੰਡਿਆਂ ਨਾਲ ਨਾ ਰੱਖਦੀ। ਮੈਂ ਤੁਹਾਨੂੰ ਪਤਾ ਸਿਆਣਾ ਬੰਦਾ ਕੰਮ ਕਰਨ ਵਾਸਤੇ ਰੱਖੀਦਾ ਵਾ।
ਹਾਂ, ਠੀਕ। ਉਹ ਗੱਲ ਸਹੀ ਆ।
ਹਾਂਜੀ।
ਹਾਂ ਹਾਂ।
ਉਹ ਤੇ ਮੈਨੂੰ ਪਤਾ ਤੁਸੀਂ ਕੰਮ ਕਰਨ ਵਾਲੇ ਬੰਦੇ ਹੋ, ਮੈਂ ਤਾਂਹੀਓ ਤੁਹਾਨੂੰ ਚੁਣਿਆ ਵਾ।
ਹਾਂ ਹਾਂ, ਠੀਕ ਠੀਕ।
ਨਹੀਂ ਤੇ 20 ਵਗ ਤੁਰਿਆ ਫਿਰਦਾ ਵਾ।
ਆ ਪੁੱਤਰਾ ਬੱਕਾ ਬੜਾ ਫਿਰਦਾ।
ਹਾਂਜੀ।
ਆਪਾਂ ਵੀ ਬਹੁਤੇ ਨਹੀਂ ਗਏ, ਆਪਾਂ ਇੱਕ ਦਿਹਾੜੀ ਬਸ।
ਆਹੋ, ਨਾਲੇ ਗੱਲ ਸੁਣਿਓ ਨਾਲੇ।
ਹਾਂਜੀ।
ਥੱਲਿਓਂ ਵਾਲਾਂ ਵੂਲਾਂ ਦੀ ਸਫਾਈ ਕਰਕੇ ਆਇਓ ਪੂਰੀ।
ਹਾਂ।
ਥੱਲਿਓਂ ਵਾਲਾਂ ਵੂਲਾਂ ਦੀ ਮੈਂ ਕਿਹਾ ਸਫਾਈ ਕਰਕੇ ਆਇਓ।
ਤੂੰ ਕੀਤੀ ਆ?
ਤੇ ਲੈ, ਤੇ ਨਰਸ ਇਹੋ ਕੰਮ ਕਰਦੀ, ਹੋਰ ਕੀ ਕਰਦੀ ਨਰਸਾਂ ਦਾ?
ਤੇ ਤੁਸੀਂ ਆਹ ਵੀ ਕਰਨੀ ਮੇਰੀ, ਮੈਂ ਨੀ ਕਦੀ ਕੀਤੀ।
ਨਹੀਂ ਨਹੀਂ, ਮੈਨੂੰ ਨਹੀਂ ਪਤਾ, ਮੈਂ ਨਹੀਂ ਜੇ ਕਰਨੀ, ਨਹੀਂ ਤੇ ਫਿਰ ਮੈਂ ਨਹੀਂ ਜੇ ਫੋਨ ਕਰਨਾ।
ਚੰਗਾ, ਕਰ ਕਰ ਕਰਾਂਗੇ।
ਹੈਂ?
ਕਰ ਕਿਉਂ ਫਿਰ?
ਆਹੋ, ਪੱਕੀ ਆਪ ਕਰਕੇ ਆਇਓ।
ਹੁਣ ਤੁਸੀਂ ਸਾਹਮਣੇ ਲਾਓਗੇ ਮੈਨੂੰ ਫੋਨ?
ਹਾਂ, ਮੈਂ ਸ਼ਾਮਾਂ ਨੂੰ ਪੱਕਾ ਫੋਨ ਲਾਉਂਗੀ।
ਹੁਣ ਤੁਹਾਂ ਕਰਨਾ ਚੰਗਾ ਇੱਧਰੋਂ।
ਚੰਗਾ ਚੰਗਾ।
ਚੰਗਾ।
ਓਕੇ।
ਭਿੜਿਆ ਬੜਾ ਕੁੜੀ ਆ।
ਹੂੰ।
ਖੜਾ ਬੜਾ ਆ।
ਹੈਂ?
ਖੜਾ ਬੜਾ ਆ ਕੁੜੀ ਆ।
ਮੁੱਠ ਮੱਠ ਕੇ ਨਹੀਂ ਮਾਰਦੇ ਉਹਨੇ ਕਿਤੇ?
ਨਾ ਨਾ ਨਾ,
ਹੈਂ?
ਤੇਰੀ ਆਂਟੀ ਬਹੁਤ ਵਧੀਆ ਵਾ, ਮੈਨੂੰ ਕੀ ਲੋੜ ਮੁੱਠ ਮਾਰਨ।
ਆਹੋ, ਤੇ ਫਿਰ ਉਹਨਾਂ ਨੂੰ ਵਰਤੋ ਅੱਜ ਜਾ ਕੇ, ਚੰਗੀ ਧੁੰਮ ਪਾਓ।
ਅੱਜ ਨਹੀਂ ਉਹਨਾਂ ਨੂੰ ਵਰਤਿਆ ਜਾਣਾ।
ਕਿਉਂ?
ਅੱਜ ਕਪੂਰਥਲੇ ਰਾਤ ਇੱਥੇ ਰਹਿਣਾ ਪੈਣਾ ਤੇ
ਲੈ ਫੇਰ ਕਿਸ ਤਰ੍ਹਾਂ ਕੰਮ ਬਣੂਗਾ?
ਕੰਮ ਫਿਰ ਤੁਹਾਡੇ ਸਿਰ ਤੇ ਅੱਜ ਦਾ ਇੱਥੇ ਖੋ ਆ ਜਨੇ ਆ।
ਨਹੀਂ, ਏਡੀ ਦੂਰ ਨਹੀਂ, ਨਾਲੇ ਮੈਂ ਤੁਹਾਨੂੰ ਦੱਸਾਂ, ਨਵੀਂ ਥਾਂ ਆਈ ਆ, ਇਸ ਤਰ੍ਹਾਂ ਬਦਨਾਮੀ ਹੋ ਜਾਣੀ, ਮੇਰੀ ਨੌਕਰੀ ਦਾ ਸਵਾਲ ਆ।
ਨਾ ਨਾ, ਆਪਾਂ ਇਹ ਕੰਮ ਨੌਕਰੀ ਦਾ ਸਵਾਲ, ਆਪਾਂ ਰੋਟੀ ਵੀ ਖਾਣੀ ਪਈ ਹੈ, ਠੀਕ ਆ।
ਹਾਂਜੀ ਹਾਂਜੀ, ਮੈਂ ਤਾਂਹੀਓ ਕਹਿਣ ਡਈ ਨਾ।
ਮੈਂ ਕਿਹਾ ਨਾ ਫੋਨ ਯਾਰ ਰਾਤ ਦਾ ਲਾਇਆ ਨੀ, ਪਤਾ ਕੀ ਗੱਲ, ਗੁੱਸੇ ਤੇ ਹੋ ਗਏ ਮੇਰਾ।
ਨਹੀਂ, ਮੈਂ ਕਾਹਤੋਂ ਗੁੱਸੇ ਹੋਣਾ ਵਾ? ਤੁਸੀਂ ਤਾਂ ਐਵੇਂ ਨਿਆਣਿਆਂ ਵਾਲੀਆਂ ਗੱਲਾਂ ਕਰਦੇ ਹੋ।
ਨਹੀਂ ਨਹੀਂ, ਨਿਆਣਿਆਂ ਵਾਲੀ ਗੱਲ ਕਰਨੀ।
ਨਹੀਂ ਨਹੀਂ, ਮੈਂ ਗੁੱਸੇ ਹੋ ਕੇ ਤੁਹਾਡੇ ਕੋਲ ਤੇ ਮੈਂ ਫਿਰ ਕਿੱਥੇ ਜਾਊਂਗੀ?
ਜਸਵਿੰਦਰ ਕੁੰਦੀ ਨੀ ਕਿੱਥੋਂ ਭਲਾ ਫੋਨ ਕਿੱਥੋਂ ਲਿਆ ਨੰਬਰ, ਮੈਂ ਕਿੱਥੋਂ ਲਿਆ ਭਲਾ?
ਹਾਂਜੀ। ਮੈਂ ਤੁਹਾਨੂੰ ਨਹੀਂ ਦੱਸਣਾ, ਉਹਨੇ ਮੈਨੂੰ ਪੱਕੀ ਸਹੁੰ ਪਾਈ, ਉਹਨੇ ਕਿਹਾ ਜੇ ਦੱਸਿਆ ਤੇ ਮਰਜ਼ੀ ਵੇਖ ਲਈ ਆਪਣੀ।
ਇਹ ਮੁੰਡੇ ਕਿਸੇ ਕੋਲ ਲਿਆ ਕਿ ਜਾਂ ਜਨਾਨੀ ਕੋ?
ਹਾਂਜੀ।
ਜਨਾਨੀ ਕੋ ਲਿਆ ਕਿ ਮੁੰਡੇ ਕੋ?
ਕਿਸੇ ਕੋਲੋਂ ਹੀ ਲਿਆ ਹੋਵੇ। ਹਾਂ, ਤੁਹਾਨੂੰ ਇਹਦੇ ਨਾਲ ਕੀ ਮਤਲਬ? ਤੁਹਾਨੂੰ ਬਸ ਫੋਨ ਨੰਬਰ ਮਿਲ ਗਿਆ ਨਾ, ਮੈਨੂੰ ਮਿਲ ਗਿਆ ਨਾ।
ਇਹ ਨਹੀਂ, ਉਹਦਾ ਮੈਂ ਗੱਲ ਕਰਨਾ ਦੱਸਾਂ, ਜਦੋਂ ਆਪਾਂ ਆਪਣੇ ਢਿੱਡ ਦੀ ਗੱਲ ਇੱਕ ਹੋ ਗਈ ਸਾਂਝੀ, ਮੈਂ ਪੁੱਛਦਾ ਹੀ ਜਦੋਂ।
ਨਹੀਂ, ਮੈਂ ਤੁਹਾਨੂੰ ਗੱਲ ਦੱਸਾਂ, ਬਸ ਨੰਬਰ ਮਿਲ ਗਿਆ ਨਾ ਆਪਣਾ, ਦਿਲ ਮਿਲ ਗਿਆ ਵਾ ਨਾ ਹੁਣ।
ਹਾਂ ਹਾਂ ਹਾਂ, ਦਿਲ ਤੇ ਮਿਲ ਗਿਆ ਬਈ।
ਬਸ ਬਸ, ਫਿਰ ਹੋਰ ਤੁਹਾਨੂੰ ਕੀ ਚਾਹੀਦਾ ਵਾ? ਨੰਬਰ ਭਾਵੇਂ ਕਿਤੋਂ ਲਿਆ ਹੋਵੇ, ਜਿੱਥੋਂ ਤੁਸੀਂ ਪੈਸੇ ਪਵਾਏ ਹੋਣ, ਹੋ ਸਕਦਾ ਮੈਂ ਤੁਹਾਡੇ ਲਾਗੇ ਖਲੋਤੀ ਹੋਵਾਂ ਤੇ ਮੈਂ ਤੁਹਾਡਾ ਨੰਬਰ ਨੋਟ ਕਰ ਲਿਆ ਹੋਵੇ।
ਅੱਛਾ, ਮੈਂ ਕਿੱਥੋਂ ਪੈਸੇ ਪਵਾਏ?
ਆਹੋ, ਕਿਤੋਂ ਪੈਸੇ ਪਵਾਏ ਹੋਣ ਮੋਬਾਇਲ ਦੇ ਵਿੱਚ ਤੇ ਮੈਂ ਲਾਗੇ ਖਲੋਤੀ ਹੋਵਾਂ ਤੇ ਮੈਂ ਨੰਬਰ ਸੁਣ ਲਿਆ ਹੋਵੇ ਤੇ ਮੈਂ ਨੋਟ ਕਰ ਲਿਆ ਹੋਵੇ।
ਹਾਂ ਹਾਂ, ਤੇ ਤਾਂ ਤੁਸੀਂ ਉਹਦਾ ਲੈ ਕਰਦੇ ਦੋ।
ਮੈਂ ਕੀ ਕਵਾਂ ਤੁਹਾਨੂੰ, ਤੁਸੀਂ ਮੈਨੂੰ ਕਿੰਨੇ ਚੰਗੇ ਲੱਗਦੇ ਹੋ, ਮੈਂ ਕਹਿ ਨਹੀਂ ਸਕਦੀ ਕੁਛ ਵੀ।
ਹਾਂ
ਹਾਂ,
ਠੀਕ, ਹਾਂਜੀ,
ਨਾਲੇ ਨਾ ਮੈਂ ਵੇਖੀ ਤੁਹਾਡੀ ਦਾੜੀ ਚਿੱਟੀ ਆ ਨਾ।
ਹੈ ਮਾੜੀ ਮਾੜੀ।
ਮਾੜੀ ਮਾੜੀ ਨੀ ਗੀ, ਆਮ ਲੋਕ ਡਾਈ ਕਰਕੇ ਰੱਖਦੇ, ਤੁਸੀਂ ਕਿਉਂ ਨਹੀਂ ਰੱਖਦੇ ਕਰਕੇ ਡਾਈ?
ਉਹ ਅਸੀਂ ਬੜਾ ਪਿੰਡ ਸਧਾਰਨ ਬੰਦੇ, ਮਤਲਬ ਸਾਡਾ ਪਿੰਡ ਦਾ ਹਿਸਾਬ ਹੋਰ ਹੁੰਦਾ ਨਾ, ਸ਼ਹਿਰ ਕਿਹੜੇ ਸ਼ਹਿਰ ਗਏ।
ਉਹ ਨਹੀਂ, ਪਿੰਡ 'ਚ ਵੀ ਲੋਕ ਕਰਦੇ ਹੀ ਆ।
ਆਹੋ ਠੀਕ ਆ ਤੁਹਾਡੀ ਗੱਲ।
ਨਹੀਂ ਜੇ ਖਾਲੀ ਚਲੋ ਇੱਕ ਮਿੰਟ ਸੁਣੋ।
ਉਹ ਪਤਾ ਗੱਲ ਕੀ ਹੁੰਦੀ ਆ, ਅੱਖ ਗਾੜੀ ਬੰਦਾ ਆਂਦਾ ਕਮਲ ਗਏ,
ਹਾਂਜੀ ਹਾਂਜੀ। ਹੈਂ?
ਅੱਖ ਗਾੜੀ ਬੰਦਾ ਹੋ ਜਾਂਦਾ ਆਂਦਾ ਨਾ, ਅੱਖ ਜਦੋਂ ਅੱਖ ਗਾੜੀ,
ਹਾਂ,
ਮੈਂ ਅੱਖ ਗਾੜੀ ਬੰਦਾ ਆਂਦਾ
ਠੀਕ ਆ ਠੀਕ ਆ।
ਆਖਣਾ ਬੜਾ ਟੌਰ ਮਾਰ ਕੇ ਆਖਦਾ ਬੁੜੀਆਂ ਦਾ ਸ਼ਿਕਾਰੀ ਹੋਣਾ।